ਸ਼ਹਿਰ ਦੇ ਅੰਦਰ ਦੋ ਵਾਰਡਾਂ ਦੇ ਉੱਪਰ ਜਿਮਣੀ ਚੋਣ ਹੋ ਰਹੀ ਹੈ, ਉਸੇ ਨੂੰ ਲੈ ਕੇ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਦੇ ਜਿਹੜੇ ਅਖੀਰਲੇ ਦਿਨ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਆਪਣੇ ਦੋਨਾਂ ਹੀ ਵਾਰਡਾਂ ਉੱਪਰ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਏ ਗਏ ਨੇ, ਜਿੱਥੇ ਕਿ ਉਹਨਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਦੇ ਉਪਰੰਤ ਕਿਹਾ ਗਿਆ ਕਿ aam admi party ਵਿਕਾਸ ਦੇ ਮੁੱਦੇ ਦੇ ਉੱਪਰ ਇਹ ਚੋਣਾਂ ਲੜ ਰਹੀ ਹੈ ਤੇ ਇਸ ਦੇ ਨਾਲ ਹੀ ਸ਼ਹਿਰ ਦੇ ਅੰਦਰ aam admi party ਦੇ ਵੱਲੋਂ ਵਿਕਾਸ ਵੀ ਕਰਵਾਇਆ ਗਿਆ ਹੈ। ਇਸ ਵਾਰ ਚੋਣਾਂ ਦੇ ਵਿੱਚ ਵੱਡੀ ਜਿੱਤ ਹਾਸਲ ਕਰਨ ਤੋਂ ਬਾਅਦ ਰਹਿੰਦੇ ਵਿਕਾਸ ਵੀ aam admi party ਦੇ ਵੱਲੋਂ ਕਰਵਾਏ ਜਾਣਗੇ। ਉੱਥੇ ਹੀ ਉਹਨਾਂ ਕਿਹਾ ਕਿ ਇਹਨਾਂ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਅਮਨ ਅਮਾਨ ਦੇ ਨਾਲ ਇਹ ਚੋਣਾਂ ਕਰਵਾਈਆਂ ਜਾਣਗੀਆਂ।
ਅੱਜ ਜਿਮਨੀ ਚੋਣਾਂ ਨੂੰ ਲੈ ਕੇ ਅਜਨਾਲਾ ਨਗਰ ਪੰਚਾਇਤ ਦੀਆਂ ਦੋ ਸੀਟਾਂ ਦੇ ਉੱਤੇ ਜਿਹੜੇ ਅੱਜ ਨਾਮਜ਼ਦਗੀ ਪੱਤਰ ਭਰੇ ਗਏ ਨੇ, ਉਹਦੇ ਨਾਲ ਭਰਨ ਵਾਸਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਪਹੁੰਚੇ ਨੇ, ਜਿਨ੍ਹਾਂ ਵੱਲੋਂ ਅੱਜ ਆਪਣੇ ਉਮੀਦਵਾਰਾਂ ਜਿਹੜੇ ਖਿਲਾਰੇ ਗਏ ਨੇ ਉਹਨਾਂ ਦੇ ਅੱਜ ਨਾਮਜ਼ਦਗੀ ਪੱਤਰ ਭਰਾਏ ਗਏ ਨੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਨਾਮਜ਼ਦਗੀ ਪੱਤਰ ਭਰਾਉਣ ਲਈ ਆਏ ਹੋ ਨਾਲ?
ਅੱਜ ਅਜਨਾਲੇ ਦੀਆਂ ਦੋ ਵਾਰਡਾਂ ਦੀ ਬਾਈ ਇਲੈਕਸ਼ਨ ਹੋ ਰਹੀ ਹੈ, ਜਿਮਨੀ ਚੋਣ ਪੰਜ ਅਤੇ ਸੱਤ। ਉਹਦੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹਨਾਂ ਦੇ ਪੇਪਰ ਦਾਖਲ ਕਰਾਉਣ ਆਏ ਸੀ, ਪੇਪਰ ਦਾਖਲ ਕਰਤੇ ਆ। ਬਸ ਉਹ ਜਦੋਂ ਜਿੱਤਾਂਗੇ ਉਦੋਂ ਫੇਰ ਆਵਾਂਗੇ। ਜਿੱਤ ਆਮ ਆਦਮੀ ਪਾਰਟੀ ਦੀ ਹੋਊਗੀ। ਵਿਕਾਸ ਦੇ ਨਾਂ ਦੇ ਉੱਤੇ ਇਲੈਕਸ਼ਨ ਲੜਦੀ ਹੈ। ਕੋਈ ਜਾਤੀ ਤੁਹਮਤਬਾਜ਼ੀ, ਜਿਹੜੀਆਂ ਗਾਲੀਆਂ, ਮੰਦਾ ਬੋਲਣਾ ਬੋਲੀਏ, ਸਮਝਦੇ ਕਿ ਗੱਲ ਨਾ ਮੰਦਾ ਬੋਲ ਕਦੀ ਬੋਲਿਆ, ਨਾ ਕਦੀ ਮਾਂ ਪਿਓ ਨੇ ਸਿਖਾਇਆ। ਮਾਂ ਪਿਓ ਨੇ ਕਿਹਾ ਲੋਕਾਂ ਨੂੰ ਕੰਮ ਕਰਕੇ ਦਿਖਾਓ, ਸੋ ਕੰਮ ਦੇ ਆਧਾਰ ਤੇ ਵੋਟ ਮੰਗਣੀ ਹੈ। ਨਾ ਕਿਸੇ ਨੂੰ ਦਾਬਾ ਲਾਉਣਾ, ਨਾ ਕਿਸੇ ਨੂੰ ਗਾਲ ਕੱਢਣੀ, ਨਾ ਕਿਸੇ ਨੂੰ ਉੱਚੀ ਬੋਲਣਾ। ਹੱਥ ਜੋੜ ਕੇ ਲੋਕਾਂ ਨੂੰ ਬੇਨਤੀ ਕਰਕੇ, ਜਿਹੜੇ ਬੰਦਿਆਂ ਦੀ ਜ਼ਬਾਨ ਤੇ ਕੰਟਰੋਲ ਨਹੀਂ ਉਹਨਾਂ ਨੂੰ ਬੇਨਤੀ ਹੈ ਕਿ ਆਪਣੀ ਜ਼ਬਾਨ ਤੇ ਕੰਟਰੋਲ ਰੱਖਣ। ਇਹ ਜ਼ਬਾਨ ਬੜੀ ਚੀਜ਼ ਹੈ, ਇਹ ਸਭ ਤੋਂ ਅਹਿਮ ਅੰਗ ਜੇ ਆਪਣੇ ਸਰੀਰ ਦਾ। ਇਹ ਬੰਦੇ ਨੂੰ ਨਾ ਮਤਲਬ ਹੀਰੋ ਤੋਂ ਜ਼ੀਰੋ ਕਰ ਦਿੰਦੀ ਆ ਤੁਹਾਡੇ ਬੋਲ ਜਿਹੜੇ ਆ। ਸੋ ਕਿਸੇ ਵੀ ਵੋਟਰ ਨੂੰ ਕੋਈ ਡਰ ਸਹਿਮ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਬੜੇ ਆਰਾਮ ਨਾਲ ਇੱਕੀ ਤਰੀਕ ਨੂੰ ਇਲੈਕਸ਼ਨ ਹੋਊਗੀ। ਸਰ ਪੱਤਾ ਨਹੀਂ ਹਿੱਲਣ ਦਿਆਂਗੇ ਨਾਲੇ, ਤੁਸੀਂ ਕੀ ਕਹਿੰਦੇ?
ਮੰਤਰੀ ਸਾਹਿਬ, ਤੁਹਾਨੂੰ ਅੰਮ੍ਰਿਤਸਰ ਤੋਂ ਵੀ
ਜਿਹੜਾ ਵੀ ਬੰਦਾ ਜਿਹੜਾ ਵੀ ਬੰਦਾ ਗੈਰ ਕਾਨੂੰਨੀ ਕੰਮ ਜਾਂ ਇੱਥੇ ਧੱਕਾ ਜਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰੂਗਾ, ਸਰ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਬਿਲਕੁਲ, ਅੰਮ੍ਰਿਤਸਰ ਤੋਂ ਤੁਹਾਨੂੰ ਨਾਲ ਸਕਰੀਨਿੰਗ ਕੰਪਨੀ ਦਾ ਲਗਾਇਆ ਗਿਆ, ਮੈਮ ਲਗਾਇਆ ਗਿਆ ਵਾ, ਨਾਲ ਤੁਹਾਡੀ ਉੱਥੇ ਜ਼ਿੰਮੇਵਾਰੀ ਲਗਾਈ ਗਈ ਹੈ। ਅੰਮ੍ਰਿਤਸਰ ਵੀ ਤੁਸੀਂ ਦੇਖਣਾ ਸਾਰਾ ਕਿਸ ਤਰੀਕੇ ਦਾ ਰਹੂਗਾ?
ਨਹੀਂ ਨਹੀਂ ਵਧੀਆ, ਇੱਥੇ ਤਾਂ ਬੇਟਾ ਬੇਟੀ ਸਾਡੀ ਟੀਮ ਵੀ ਬੜੀ ਤਗੜੀ ਹੈ। ਅਜਨਾਲਾ ਸਾਰੀ ਟੀਮ ਸਾਡੀ ਇੱਥੇ ਲੱਗੀ ਹੈ। ਅਸੀਂ ਦੋ ਵਾਰਡਾਂ ਦੇ ਵਿੱਚ ਆਪਣੇ ਟੀਮ ਬਣਾ ਕੇ ਲਾਤੀ ਹੈ। ਆਵਾਂਗੇ, ਆਪ ਵੀ ਆਵਾਂਗੇ, ਪਰ ਕਿਉਂਕਿ ਪੰਜਾਸੀ ਵਾਰਡਾਂ ਦੇ ਦਿਨ ਥੋੜੇ ਆ, ਛੇ ਸੱਤ ਹੀ ਆ। ਕੱਲ ਤੋਂ ਪ੍ਰਚਾਰ ਸ਼ੁਰੂ ਹੋ ਜਾਣਾ, ਪੰਜਾਸੀ ਵਾਰਡਾਂ ਦੇ ਵਿੱਚ ਜਾਣਾ, ਪਾਰਟੀ ਨੇ ਡਿਊਟੀ ਲਾਈ ਹੈ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਬਹੁਤ ਵਧੀਆ ਸਥਿਤੀ ਹੈ। ਅੰਮ੍ਰਿਤਸਰ ਵੀ ਜਿੱਤਾਂਗੇ, ਅਜਨਾਲਾ ਵੀ ਜਿੱਤਾਂਗੇ, ਰਾਜਾ ਸਾਂਸੀ ਵੀ ਜਿੱਤਾਂਗੇ। ਸਮਝਦੇ ਕਿ ਗੱਲ? ਇਸ ਕਰਕੇ ਵਧੀਆ ਕੋਈ ਨੀ, ਪਾਰਟੀ ਤੇ ਜਦੋਂ ਕੰਮ ਦੀ ਡਿਊਟੀ ਲਾਉਂਦੀ ਆਪਾਂ ਕੰਮ ਕਰਦੇ ਆ, ਮਿਹਨਤਕਸ਼ ਬੰਦੇ ਆਪਾਂ।
ਬਿਲਕੁਲ, ਅੰਮ੍ਰਿਤਸਰ ਜੇ ਅਜਨਾਲਾ ਦੀ ਗੱਲ ਕਰੀਏ ਤੇ ਅਜਨਾਲਾ ਦੀਆਂ ਦੋਵੇਂ ਵਾਰਡਾਂ 'ਚ ਗੱਲ ਕਿ ਸੈਂਸਿਟਿਵ ਲੱਗ ਰਹੀਆਂ ਕਿ ਹਾਈਪਰ ਸੈਂਸਿਟਿਵ ਲੱਗ ਰਹੀਆਂ?
ਉਹ ਨਹੀਂ ਨਹੀਂ, ਕੋਈ ਸੈਂਸਿਟਿਵ ਨਹੀਂ, ਐਵੇਂ ਕੋਈ ਬੰਦੇ ਮਾਂ ਜਿਨ੍ਹਾਂ ਨੇ ਸਾਰੀ ਬਦਲ ਕੀ ਕਹਿੰਦੇ ਹੁੰਦੇ ਆ ਸਿਆਸਤ ਹੀ ਇਹ ਕੀਤੀ, ਗੰਦ ਬੋਲਣ ਦੀ, ਦਾਬੇ ਮਾਰਨ ਦੀ, ਪਰਚੇ ਕਰਾਉਣ ਦੀ, ਉਹ ਸਿਆਸਤ ਖਤਮ ਹੋ ਗਈ, ਉਹ ਸਮਝਦੇ ਹੀ ਨਹੀਂ ਅਜੇ।
ਉਹਨਾਂ ਦਾ ਇਹ ਵੀ ਕਦੇ ਸੁਪਨੇ ਆਉਂਦੇ ਕਿ ਸਾਡੇ ਦਾਬੇ ਤੋਂ ਕਿਹੜੇ ਡਰ ਦੇਣਾ, ਤੁਹਾਡੇ ਦਾਬੇ ਤੋਂ ਕੋਈ ਚੂਹੀ ਨਹੀਂ ਡਰਨ ਵਾਲੀ। ਅਸੀਂ ਤਾਂ ਚੰਗੇ ਭਲੇ ਬੰਦੇ ਆ, ਤੁਸੀਂ ਕਿਹੜੇ ਦਾਬੇ ਮਾਰਨ ਵਾਲੇ ਯਾਰ? ਤੁਸੀਂ ਐ ਦਾਬੇ ਮਾਰਦੇ ਜਿੱਦਾਂ ਅਸੀਂ ਕਿਤੇ ਬਾਈ ਉੱਥੇ ਰਹਿੰਦੇ, ਕਿਤੇ ਆਹ ਉੜੀਸਾ ਵਾਲੇ ਰਹਿੰਦੇ, ਇੱਥੇ ਤੇ ਰਹਿੰਦੇ ਜਾਂ ਦਾਬਿਆਂ ਨਾਲ ਡਰ ਗਏ ਨਾਲੇ ਦੇ ਲੋਕ। ਉਹ ਲੰਘ ਗਿਆ, ਯੁੱਗ ਹੀ ਬਦਲ ਗਿਆ ਸਰ, ਉਹ ਜ਼ਮਾਨਾ ਹੀ ਬਦਲ ਗਿਆ। ਉਹਨਾਂ ਦਾ ਅਜੇ ਵਹਿਮ ਹੈ, ਨਾ ਕਿਸੇ ਨੂੰ ਦਾਬਾ ਮਾਰੋ, ਨਾ ਕਿਸੇ ਦਾ ਦਾਬਾ ਸਹੋ। ਸਮਝਦੇ ਕਿ ਨਹੀਂ ਗੱਲ? ਜਿਹੜੇ ਬੰਦੇ ਦਾਬੇ ਮਾਰਨਗੇ, ਦਬਕੇ ਮਾਰਨਗੇ, ਉਹ ਤਾਂ ਤੇ ਇੱਥੇ ਤੱਕ ਆ ਗਏ, ਤਾਂ ਹੀ ਬਹੁਤ ਦਰੀ ਵਿਛਾ ਕੇ ਬੈਠੇ ਬਸ ਇੱਥੇ। ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਦਾਬਿਆਂ ਦੀ ਸਿਆਸਤ ਖਤਮ ਹੋ ਗਈ, ਗੁੰਡਾਗਰਦੀ ਦੀ ਸਿਆਸਤ ਖਤਮ ਹੋ ਗਈ, ਸਰ ਵਿਕਾਸ ਦੀ ਸਿਆਸਤ ਹੈ। ਲੋਕ ਸੜਕਾਂ ਦੇਖਣਗੇ, ਲਾਈਟਾਂ ਦੇਖਣਗੇ, ਕੈਮਰੇ ਦੇਖਣਗੇ, ਜਿਹੜੀਆਂ ਐਡੀਆਂ ਐਡੀਆਂ ਤਗੜੀਆਂ ਰੋਡ ਬਣਦੀਆਂ ਉਹ ਵੇਖਣਗੇ, ਵਿਕਾਸ ਨੂੰ ਵੋਟ ਪਾਉਗੇ। ਅਸੀਂ ਦੋ ਵਾਰਡਾਂ ਦੇ ਵਿੱਚ ਕਿਹਾ ਕਿ ਜੇ ਅਸੀਂ ਵਿਕਾਸ ਕੀਤਾ ਵੋਟ ਪਾ ਦਿਓ, ਨਹੀਂ ਤੇ ਨਾ ਹੀ ਕਦੀ ਸ਼ਰਾਬ ਵੰਡੀ, ਨਾ ਹੀ ਕਦੀ ਪੈਸੇ ਵੰਡੇ, ਨਾ ਹੀ ਕਦੀ ਗੁੰਡਾਗਰਦੀ ਕੀਤੀ। ਹਾਂ, ਪਰ ਇੱਕ ਗੱਲ ਹੈ ਕਿ ਇਹਦੀ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਦੇ, ਇਹ ਕਿਸੇ ਨੂੰ ਖੁੱਲ੍ਹ ਵੀ ਨਹੀਂ ਦਿਆਂਗੇ। ਕਾਨੂੰਨ ਹੈਗਾ, ਜੇ ਕੋਈ ਗੁੰਡਾਗਰਦੀ ਕਰੂ ਤੇ ਕਾਨੂੰਨੀ ਤੌਰ ਤੇ ਉਹਦੇ ਖਿਲਾਫ ਕਾਰਵਾਈ ਕਰੂ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਵੋਟਰਾਂ ਸਪੋਰਟਰਾਂ ਨੂੰ ਅਪੀਲ ਹੈ ਕਿ ਅਮਨ ਅਮਾਨ ਦੇ ਨਾਲ ਇਲੈਕਸ਼ਨ ਕਰਨੀ, ਕਿਸੇ ਨੂੰ ਨਾ ਡਰਾਉਣਾ ਧਮਕਾਉਣਾ ਨਹੀਂ, ਤੁਹਾਡੀ ਮਰਜ਼ੀ ਆ। ਮੈਂ ਤੇ ਮੈਂ ਤੇ ਦੇਖੋ ਆਮ ਆਦਮੀ ਪਾਰਟੀ ਦਾ ਲੀਡਰ, ਮੈਂ ਤਾਂ ਕਹੂੰਗਾ ਸਾਡੇ ਉਮੀਦਵਾਰਾਂ ਨੂੰ ਵੋਟ ਪਾਓ, ਪਰ ਜੇ ਕਿਸੇ ਨੇ ਹੋਰ ਵੀ ਪਾਉਣੀ ਆ ਤਾਂ ਪਾਵੇ ਆਪਣੀ ਆ। ਕਿਸੇ ਨੇ ਅਕਾਲੀ ਨੂੰ ਪਾਉਣੀ ਆ, ਕਿਸੇ ਨੇ ਬੀਜੇਪੀ ਵਾਲੇ ਨੂੰ ਪਾਉਣੀ ਆ, ਕਿਸੇ ਨੇ ਕਾਂਗਰਸੀ ਨੂੰ ਪਾਉਣੀ, ਪਾਉਣ। ਵੋਟ ਪਾਉਣੀ ਹਰ ਇੱਕ ਦਾ ਡੈਮੋਕ੍ਰੇਸੀ, ਉਹ ਤੁਹਾਡੇ ਦਾਬਿਆਂ ਡੁੱਬਿਆਂ ਤੋਂ ਡਰਨ ਵਾਲੀ ਨਹੀਂ, ਡੈਮੋਕ੍ਰੇਸੀ ਨਹੀਂ ਖਤਮ ਹੋ ਸਕਦੀ। ਇਸ ਕਰਕੇ ਵੋਟਰਾਂ ਨੂੰ ਬੇਨਤੀ ਹੈ ਕਿ ਤੁਸੀਂ ਆਪਣੀ ਵੋਟ ਪਾਉਣ ਆਓ ਆਰਾਮ ਦੇ ਨਾਲ, ਆਰਾਮ ਦੇ ਨਾਲ ਵੋਟ ਪਾ ਕੇ ਘਰ ਜਾਓ। ਕੋਈ ਸ਼ਾਂਤਮਈ ਇਲੈਕਸ਼ਨ ਹੋਊਗੀ, ਕਿਸੇ ਨੂੰ ਅਸੀਂ ਗੁੰਡਾਗਰਦੀ ਨਹੀਂ ਕਰਦੇ ਕਿ ਤੁਸੀਂ ਘਬਰਾਉਂਦੇ ਕਿਉਂ।
ਬਿਲਕੁਲ, ਜਿਸ ਤਰੀਕੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ, ਉਹਨਾਂ ਵੱਲੋਂ ਅੱਜ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਨੇ, ਨਾਲ ਨਾਲ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜੀ ਵੋਟਾਂ ਨੇ ਸਿਰਫ ਵਿਕਾਸ ਦੇ ਆਧਾਰ ਤੇ ਵੋਟ ਪਵਾਈ ਜਾਊਗੀ, ਵਿਕਾਸ ਦੇ ਆਧਾਰ ਤੇ ਵੋਟ ਮੰਗੀ ਜਾਊਗੀ, ਕਿਸੇ ਤਰ੍ਹਾਂ ਦੀ ਗੁੰਡਾਗਰਦੀ ਨਹੀਂ ਹੋਣ ਦਿੱਤੀ ਜਾਊਗੀ। ਸਾਡੇ ਨਾਲ ਕੈਂਡੀਡੇਟ ਵੀ ਮੌਜੂਦ ਨੇ ਗੁਰਦੇਵ ਸਿੰਘ। ਆ ਗੁਰਦੇਵ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਥੇ ਤੁਹਾਨੂੰ ਟਿਕਟ ਦਿੱਤੀ ਗਈ ਆ ਆਮ ਆਦਮੀ ਪਾਰਟੀ ਵੱਲੋਂ ਔਰ ਅੱਜ ਤੁਸੀਂ ਨਾਮਜ਼ਦਗੀ ਪੱਤਰ ਭਰੇ ਆ।
ਹਾਂਜੀ, ਬਿਲਕੁਲ ਜੀ, ਅੱਜ ਅਸੀਂ ਨਾਮਜ਼ਦਗੀ ਪੱਤਰ ਭਰੇ ਆ ਤੇ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਿਹਾ ਗੁਰਦੇਵ ਸਿੰਘ ਦਾਸ ਦਾ ਨਾਮ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਵਿਕਾਸ ਦੇ ਨਾਂ ਤੇ ਐਤਕੀ ਵੋਟਾਂ ਪਾਉਣਗੇ ਤੇ ਕੀਤੇ ਵੀ ਆ ਜੀ। ਅਸੀਂ ਤੁਸੀਂ ਵੀ ਦੇਖਿਆ, ਸਾਰੀ ਜਨਤਾ ਨੇ ਦੇਖਿਆ ਜੀ, ਰੋਡ, ਆਮ ਆਦਮੀ ਪਾਰਟੀ ਕਲੀਨਿਕ ਜਾਂ ਕੋਈ ਵੀ ਬਿਜਲੀ ਦਾ ਕੰਮ ਹੈ ਜੀ, ਕੈਮਰੇ, ਸੀਸੀਟੀਵੀ ਕੈਮਰਿਆਂ ਦਾ ਵੀ ਕੰਮ ਚੱਲ ਰਿਹਾ ਵਾ, ਲਾਈਟਾਂ ਦਾ ਵੀ ਕੰਮ ਚੱਲ ਰਿਹਾ। ਮੰਤਰੀ ਸਾਹਿਬ ਦੀ ਦੇਣ ਸਾਹਿਬ, ਸੀਐਮ ਸਾਹਿਬ ਦੀ ਦੇਣ ਹੈ, ਆਮ ਆਦਮੀ ਪਾਰਟੀ ਦੀ ਦੇਣ ਹੈ ਜਿਹੜੀ ਵਿਕਾਸ ਹੋ ਰਿਹਾ ਜੀ। ਇਸ ਨੂੰ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਜੀ ਕਿ ਆਮ ਆਦਮੀ ਪਾਰਟੀ ਦੇ ਸਾਥ ਦਿੱਤਾ ਜਾਵੇ, ਜੋ ਕਿ ਰਹਿੰਦੇ ਸਮੇਂ ਦੇ ਵਿੱਚ ਅਸੀਂ ਹੋਰ ਵਿਕਾਸ ਕਰ ਸਕੀਏ ਜੀ।
ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਇਹੋ ਕਹਿਣਾ ਚਾਹੁੰਦੀ ਹਾਂ ਵੀ ਸ਼ਾਂਤਮਈ ਢੰਗ ਨਾਲ ਵੋਟਾਂ ਹੋਣ ਤੇ ਵਿਕਾਸ ਦੇ ਨਾਂ ਤੇ ਅਸੀਂ ਵੋਟ ਮਤਲਬ ਕਰ ਰਹੇ ਹਾਂ ਇਲੈਕਸ਼ਨ, ਤੇ ਮੈਨੂੰ ਪੂਰੀ ਉਮੀਦ ਹੈ ਵੀ ਮੈਂ ਜਿੱਤਾਂਗੀ ਤੇ ਬਾਕੀ ਮਾਲਕ ਨਾਲ ਹੈ। ਬਸ ਇੰਨਾ ਹੀ ਕਹਿ ਕੇ ਮੈਂ ਸ਼ੁਕਰੀਆ।
ਵੋਟਰਾਂ ਸਪੋਰਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਉਹ ਕਹਿੰਦੀ ਹਾਂ ਵੀ ਆਪਣਾ ਵੱਧ ਚੜ੍ਹ ਕੇ ਵੋਟ ਪਾਓ ਤੇ ਬਹੁਮਤ ਨਾਲ ਜਿਤਾਓ।
ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਅੱਜ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਨੇ। ਜਿਸ ਤਰੀਕੇ ਨਾਲ ਜਿਮਨੀ ਚੋਣਾਂ ਅਜਨਾਲੇ ਦੀਆਂ ਦੋ ਸੀਟਾਂ ਸੀਗੀਆਂ, ਪੰਜ ਨੰਬਰ ਤੇ ਸੱਤ ਨੰਬਰ ਵਾਰਡ ਦੀਆਂ ਚੋਣਾਂ ਹੋਣੀਆਂ ਸੀ, ਉਸ ਨੂੰ ਲੈ ਕੇ ਨਾਮਜ਼ਦਗੀ ਪੱਤਰ ਭਰੇ ਗਏ ਨੇ। ਇਸ ਤਰੀਕੇ ਨਾਲ ਹੀ ਵੱਖ-ਵੱਖ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਉਹ ਵੀ ਪਹੁੰਚ ਰਹੇ ਨੇ ਇੱਥੇ। ਪਰ ਇੱਥੇ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਸੀ, ਜਿਨ੍ਹਾਂ ਵੱਲੋਂ ਆਪਣੇ ਦੋ ਜਿਹੜੇ ਪੰਜ ਨੰਬਰ ਵਾਰਡ ਦੀ ਗੱਲ ਕਰੀਏ ਤੇ ਵਾਰਡ ਨੰਬਰ ਸੱਤ ਦੀ ਗੱਲ ਕਰੀਏ, ਉਹਨਾਂ ਦੇ ਅੱਜ ਜਿਹੜੇ ਨਾਮਜ਼ਦਗੀ ਪੱਤਰ ਭਰੇ ਗਏ ਨੇ। ਨਾਲ ਨਾਲ ਉਹਨਾਂ ਵੱਲੋਂ ਬਿਲਕੁਲ ਉਚੇਚੇ ਤੌਰ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਆ ਕਿ ਉਹ ਬੇਫਿਕਰ ਹੋ ਕੇ ਬਿਲਕੁਲ ਕਿਸੇ ਵੀ ਡਰ ਖਤਰੇ ਤੋਂ ਬਾਹਰ ਆਣ ਕੇ ਆਪਣੀ ਵੋਟ ਦਾ ਭੁਗਤਾਨ ਕਰਨ। ਕਿਸੇ ਤਰ੍ਹਾਂ ਦੀ ਵੀ ਗੁੰਡਾਗਰਦੀ ਨਹੀਂ ਹੋਣ ਦਿੱਤੀ ਜਾਊਗੀ ਔਰ ਅਮਨ ਅਮਾਨ ਨਾਲ ਜਿਹੜੀਆਂ ਇਹ ਜਿਮਨੀ ਚੋਣਾਂ ਨੇ, ਉਹ ਨਿ- ਅਹ ਭੁਗਤਾਈਆਂ ਜਾਣਗੀਆਂ। ਬਾਕੀ ਤੁਸੀਂ ਜੁੜੇ ਰਹੋ ਇਦਾਂ indianews punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।